ਹੈਲੋ ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ। ਅਸੀਂ ਵੀ ਆਪਣੇ ਘਰ ਠੀਕ ਠਾਕ ਹਾਂ ਜੀ। ਹਾਂਜੀ, ਇੱਥੇ ਦਿਨ ਸੀ ਸ਼ੁੱਕਰਵਾਰ ਦਾ, ਟਾਈਮ ਸੀ ਸਾਢੇ ਕੁ ਸੱਤ, ਅੱਠ ਵਜੇ ਸੀਗੇ। ਫਤਿਹ ਦੇ ਪਾਪਾ ਕੰਮ 'ਤੇ ਚਲੇ ਗਏ ਸੀ, ਫਤਿਹ ਨੇ ਸਕੂਲ ਜਾਣਾ ਸੀ ਹਜੇ। ਮੈਂ ਸਟਾਰਟ ਕਰਨਾ ਸੀ ਕੰਮ। ਮੈਂ ਸੋਚਦੀ ਸੀ, ਮੈਂ ਕਿਹਾ ਚਲੋ ਪਹਿਲਾਂ ਵਿਹੜਾ ਸੁੰਬਰ ਕੇ ਆਉਂਦੀ ਹਾਂ। ਜਦੋਂ ਦੇਖਿਆ ਤਾਂ ਧੁੰਦ ਬਹੁਤ ਆ ਚੁੱਕੀ ਸੀਗੀ। ਇੱਥੇ ਜੀ ਆਪਾਂ ਘਰ ਦੇ ਕਰ ਲਏ ਸੀ ਸਾਰੇ ਕੰਮ, ਝਾੜੂ ਪੋਚੇ ਦਾ ਮੁਕਾ ਲਿਆ ਸੀ, ਕਿਚਨ ਦਾ ਕੰਮ ਆਪਾਂ ਲਏ ਸੀ ਕਰ। ਅਤੇ ਜਦ ਇਹ ਆਂਟੀ ਆਏ ਸੀ, ਇਹਨਾਂ ਨੂੰ ਅਸਲ ਦੇ ਵਿੱਚ ਨਾ ਐਕਚੁਅਲੀ ਕੋਈ ਕੰਮ ਸੀਗਾ, ਉਹਦੇ ਕਰਕੇ ਆਏ ਸੀ ਇਹ। ਉਹ ਕੰਮ ਇਹਨਾਂ ਦਾ ਗਏ ਸੀਗੇ ਇਹ, ਉਹ ਕੰਮ ਇਹਨਾਂ ਦਾ ਐਕਚੁਅਲੀ ਹੋਇਆ ਨਹੀਂ ਹੈਗਾ, ਉਹਦੇ ਕਰਕੇ ਬਸ ਫਿਰ ਇਹ ਇੱਥੇ ਆ ਗਏ ਸੀਗੇ। ਇਹਨਾਂ ਨੇ ਤੋੜਨੇ ਸੀ ਤੁਲਸੀ ਦੇ ਪੱਤੇ। ਅਸੀਂ ਆਖਦੇ ਸੀ, ਅਸੀਂ ਕਿਹਾ, ਮੈਂ ਕਿਹਾ ਚਲੋ ਆਂਟੀ ਤੁਸੀਂ ਇੱਦਾਂ ਕਰਿਓ ਵੀ ਤੁਸੀਂ ਤੁਲਸੀ ਦੇ ਪੱਤੇ ਤੋੜ ਲਿਓ, ਵੀ ਆਪਾਂ ਸੁਕਾ ਲਾਂਗੇ। ਮੈਂ ਕਿਹਾ ਨਾਲੇ ਤੁਸੀਂ ਲੈ ਲਿਓ, ਨਾਲੇ ਅਸੀਂ ਰੱਖ ਲਾਂਗੇ, ਕਿਉਂਕਿ ਹੁਣ ਸਰਦੀਆਂ ਦੇ ਵਿੱਚ ਵੈਸੇ ਵੀ ਚਾਹ ਦੇ ਵਿੱਚ ਵਧੀਆ ਕੰਮ ਆਉਂਦੇ ਨੇ, ਨਾਲੇ ਚਾਹ ਦਾ ਟੇਸਟ ਚੇਂਜ ਹੋ ਜਾਂਦਾ, ਨਾਲੇ ਠੰਡ ਤੋਂ ਵਧੀਆ ਰਹਿੰਦੇ ਨੇ। ਬਾਕੀ ਤਾਂ ਜੀ ਚਲੋ ਆਏਂ ਆ ਵੀ ਹਰ ਇੱਕ ਦੀ ਆਪਦੀ ਉਹ ਆ, ਅਤੇ ਅਸੀਂ ਤਾਂ ਜਾਣੀ ਜ਼ਰੂਰ ਪਾਉਂਦੇ ਹਾਂ ਸਰਦੀਆਂ 'ਚ ਕਿ ਜੀ ਚਲੋ ਠੰਡ ਕਰਕੇ ਵਧੀਆ ਰਹਿੰਦੇ ਨੇ। ਇੱਥੇ ਅਸੀਂ ਨਾਲੇ ਆਂਟੀ ਉਹਨਾਂ ਨੇ ਚਾਹ ਪੀ ਲਈ ਸੀ, ਆਂਟੀ ਨੇ ਪੀ ਲਈ ਸੀ, ਡੈਡ ਜੀ ਨੂੰ ਵੀ ਮੈਂ ਚਾਹ ਦੇ ਦਿੱਤੀ ਸੀ, ਉਹਨਾਂ ਨੇ ਵੀ ਆਪਣੀ ਲੈ ਲਈ ਸੀ। ਆਂਟੀ ਚਾਹ ਪੀ ਕੇ ਲੱਗ ਗਈ ਸੀ ਪੱਤੇ ਤੋੜਨ, ਮੈਂ ਹਜੇ ਚਾਹ ਪੀਣੀ ਸੀ। ਮੈਂ ਲੱਗ ਮੈਂ ਬਹਿ ਕੇ ਇਹਨਾਂ ਕੋਲ ਲੱਗ ਗਈ ਸੀ ਚਾਹ ਪੀਣ, ਆਂਟੀ ਲੱਗ ਗਏ ਸੀ ਪੱਤੇ ਤੋੜਨ, ਨਾਲੇ ਅਸੀਂ ਕਰ ਰਹੀਆਂ ਸੀ ਗੱਲਾਂ। ਐਕਚੁਅਲੀ ਨਾ ਉਹਨਾਂ ਦੇ ਨਾ ਦੋਹਤੇ ਦੇ ਸੱਟ ਲੱਗੀ ਸੀ, ਉਹਦੇ ਕਰਕੇ ਮੈਂ ਪੁੱਛਦੀ ਸੀਗੀ ਉਹਨਾਂ ਨੂੰ, ਮੈਂ ਕਿਹਾ ਵੀ ਤੁਹਾਡਾ ਦੋਹਤਾ ਠੀਕ ਆ ਹੁਣ? ਕਹਿੰਦੇ ਸੀ, ਕਹਿੰਦੇ ਵੀ ਹੁਣ ਤਾਂ ਠੀਕ ਆ, ਕਿਉਂਕਿ ਤੁਹਾਨੂੰ ਪਤਾ ਹੈ ਬੱਚਿਆਂ ਦਾ ਕਈ ਪਤਾ ਨਹੀਂ ਲੱਗਦਾ ਸੱਟ ਪੇਟ ਦੇ। ਵੈਸੇ ਤਾਂ ਜੀ ਇਹ ਆ ਵੀ ਚਲੋ ਆਪਣੀ ਤਾਂ ਸਾਰਿਆਂ ਨਾਲ ਵਧੀਆ ਬਣਦੀ ਆ। ਵੈਸੇ ਵੀ ਵਧੀਆ ਕਰਦੇ ਨੇ ਆਂਟੀ ਇਹ, ਵਧੀਆ ਗੱਲਾਂ ਗੁੱਲਾਂ ਕਰ ਲੈਂਦੇ ਹੁੰਦੇ ਆ। ਸਿਆਣਿਆਂ ਦਾ ਕਹਿਣਾ, ਦੁੱਖ ਸੁੱਖ ਫੋਲ ਲੈਂਦੇ ਹੁੰਦੇ ਹਨ। ਚਲੋ ਜੀ, ਸਭ ਦੀ ਵਧੀਆ ਜ਼ਿੰਦਗੀ ਹੈ ਨਾ, ਆਪਦੀ ਆਪਦੀ ਜ਼ਿੰਦਗੀ ਵਧੀਆ ਲੰਘਦੀ ਆ ਸਭ ਦੀ।
ਵੈਸੇ ਤੁਸੀਂ ਵੀ ਸੋਚੋਗੇ ਹੈ ਨਾ ਵੀ ਉਹ ਸਿਆਣੀ ਬਿਆਣੀ ਕੰਮ ਕਰਨ ਲਾਈ ਹੋਈ ਆ, ਆਪ ਆਰਾਮ ਨਾਲ ਬੈਠੀ ਆ। ਇੱਥੇ ਮੇਰਾ ਆ ਗਿਆ ਸੀ ਫੋਨ ਕਿਸੇ ਦਾ, ਮੈਂ ਲੱਗੀ ਸੀ ਫੋਨ ਸੁਣਨ। ਅਤੇ ਜਦ ਨੂੰ ਆ ਗਈ ਸੀ ਮੰਮੀ। ਮੰਮੀ ਕਹਿੰਦੇ ਐਵੇਂ ਤਾਂ ਤੁਸੀਂ ਜਿਹੜੇ ਹਿਸਾਬ ਨਾਲ ਇੱਕ ਇੱਕ ਪੱਤਾ ਤੋੜਦੇ ਹੋ ਨਾ, ਇਹ ਤਾਂ ਚਾਰ ਦਿਨਾਂ 'ਚ ਤੁਹਾਡੀ ਤੁਲਸੀ ਦੇ ਪੱਤੇ ਹੀ ਟੁੱਟਣਗੇ। ਕਹਿੰਦੇ ਤੁਸੀਂ ਐਂ ਕਰੋ ਵੀ ਟਾਹਣੀਆਂ ਤੋੜ ਲਓ, ਜਿੱਥੇ ਮਤਲਬ ਜਿਵੇਂ ਜ਼ਿਆਦਾ ਪੱਤੇ ਨੇ, ਵੀ ਉਹ ਪੱਤੇ ਵੀ ਉਹ ਟਾਹਣੀਆਂ ਹੀ ਉਹ ਕਰਕੇ ਨਾ ਆਪਾਂ ਵੀ ਉੱਦਾਂ ਹੀ ਸੁਕਾ ਲਾਂਗੇ। ਫਿਰ ਜਿ ਜਿੱਦਾਂ ਪੱਤਿਆਂ ਨੇ ਮਤਲਬ ਸੁੱਕ ਜਾਣਾ ਏ, ਫਿਰ ਆਪਾਂ ਅਲੱਗ ਕਰ ਲਾਂਗੇ। ਉਸ ਤੋਂ ਬਾਅਦ ਫਿਰ ਆਪਣੀ ਸਲਾਹ ਬਣ ਗਈ ਸੀ ਸਾਗ ਬਣਾਉਣ ਦੀ। ਫਿਰ ਆਪਾਂ ਫਿਰ ਮੰਮੀ ਕਹਿੰਦੇ ਚਲ ਸਾਗ ਬਣਾਉਂਦੇ ਹਾਂ। ਫਿਰ ਤੋੜ ਕੇ ਲਿਆਂਦਾ ਸਾਗ। ਐਕਚੁਅਲੀ ਮੈਂ ਨਾ ਆਂਟੀ ਕੋਲ ਤਾਂਹੀਓ ਬੈਠੀ ਗੱਲਾਂ ਕਰਦੀ ਸੀ। ਮੈਂ ਨਾ ਕੱਪੜੇ ਵਗੈਰਾ ਧੋ ਕੇ ਹਟੀ ਸੀ, ਜਿੱਦਾਂ ਸਾਰੇ ਘਰ ਦੇ ਕੰਮ ਕਰਕੇ ਹਟੀ ਸੀ। ਮੈਂ ਕਿਹਾ ਆਂਟੀ ਮੈਂ ਤੁਸੀਂ ਇੰਨੇ ਦੋ ਮਿੰਟ ਪੱਤੇ ਤੋੜੋ ਤੁਲਸੀ ਦੇ, ਵੀ ਮੈਂ ਰੈਸਟ ਕਰਦੀ ਹਾਂ। ਮੈਂ ਕਿਹਾ ਮੈਂ ਦਮ ਜਿਹਾ ਲੈ ਕੇ ਫਿਰ ਤੁਹਾਡੇ ਨਾਲ ਲੱਗੂ। ਚੱਲ ਜਦ ਨੂੰ ਉਹਨਾਂ ਨੇ ਤੋੜ ਲਏ ਸੀਗੇ। ਫਿਰ ਇੱਥੇ ਜੀ ਆਪਾਂ ਸਾਗ ਬਣਾ ਲਿਆ ਸੀ ਅਤੇ ਸਾਗ ਦੇ ਨਾਲ ਨਾਲ ਐਕਚੁਅਲੀ ਨਾ ਆਪਾਂ ਨੂੰ ਪੰਜੀਰੀ ਬਣਾਉਣੀ ਸੀ, ਉਹਦੇ ਕਰਕੇ ਮੈਂ ਹੋ ਗਈ ਸੀ ਲੇਟ ਅਤੇ ਮੈਂ ਵੀਡੀਓ ਵੀ ਨਹੀਂ ਸੀ ਬਣਾ ਸਕੀ। ਫਿਰ ਉਹਦੇ ਨਾ ਕਾਰਨ ਆਪਣੇ ਕੰਮ ਥੋੜ੍ਹੇ ਜਿਹੇ ਹੋ ਗਏ ਸੀ ਲੇਟ। ਇੱਥੇ ਆਪਾਂ ਸਾਗ ਬਣਾ ਲਿਆ, ਖਾ ਲਿਆ ਜੀ। ਕੰਮ ਧੰਦੇ ਆਪਦੇ ਲਏ ਸੀ ਮੁਕਾ। ਫਿਰ ਕੰਮ ਧੰਦੇ ਮੁਕਾ ਕੇ ਫਿਰ ਮੈਂ ਬੈਠੀ ਸੀ, ਇੱਕ ਬੁੱਕ ਪਈ ਸੀ, ਉਹ ਰੀਡ ਕਰ ਰਹੀ ਸੀ। ਜਦ ਨੂੰ ਫਤਿਹ ਆ ਗਿਆ ਸੀ, ਉਹਦੇ ਕਿਉਂਕਿ ਐਗਜ਼ਾਮ ਚੱਲ ਰਹੇ ਨੇ। ਉਹ ਕਹਿੰਦਾ ਸੀ, ਕਹਿੰਦਾ ਮੰਮਾ ਮੈਂ ਪੇਪਰ ਦੀ ਉਹ ਕਰਨ, ਉਹ ਹਟਿਆ ਸੀ ਰਿਵੀਜ਼ਨ ਕਰਕੇ। ਕਹਿੰਦਾ ਮੰਮਾ ਮੈਂ ਵੀ ਤੁਸੀਂ ਮੇਰੇ ਤੋਂ ਸੁਣ ਲਓ ਇੱਕ ਵਾਰੀ, ਫਿਰ ਮੈਨੂੰ ਐਂ ਹੋ ਜੂ ਵੀ ਹਾਂ ਦੇਖ ਵੀ ਮੈਨੂੰ ਆਉਂਦਾ ਏ। ਇੱਥੇ ਮੰਮੀ ਆਏ ਸੀ ਸਾਨੂੰ ਕੁਛ ਕਹਿਣ। ਫਿਰ ਆਪਾਂ ਆਪਦੀ ਕਿਤਾਬ ਛੱਡੀ ਵਿੱਚੇ, ਫਤਿਹ ਦੀ ਲਈ ਸੀ ਚੱਕ। ਤਾਂ ਤੁਹਾਨੂੰ ਪਤਾ ਹੀ ਹੈ ਨਾ, ਦਿਨਾਂ ਦਾ ਬਹੁਤ ਫਰਕ ਪੈ ਗਿਆ। ਇਹ ਕੰਮ ਕਾਰ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਨੇ, ਤਾਂ ਕਰਕੇ। ਬਾਕੀ ਜੀ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਤਾਂ ਜੋ ਆਪਣੀ ਯੂਟਿਊਬ ਫੈਮਿਲੀ ਵੱਡੀ ਹੋ ਸਕੇ।
ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ, ਆਪਦਾ ਖਿਆਲ ਰੱਖਿਓ, ਠੰਡ ਤੋਂ ਬਚ ਕੇ ਰਹੋ, ਰਜਾਈਆਂ 'ਚ ਬੈਠੇ ਰਹੋ ਤੇ।